ਜੋ ਮਾਹੌਲ ਅੱਜ ਪੰਜਾਬ ਦਾ ਬਣਿਆ ਪਿਆ ਨਾ ਜੀ, ਕਿਉਂਕਿ ਇੱਕ ਪ੍ਰਚਾਰਕ ਹੋਣ ਦੇ ਨਾਤੇ ਮੈਂ ਸੱਚ ਬੋਲਣ ਤੋਂ ਕਦੇ ਝੱਕਿਆ ਨਹੀਂ ਔਰ ਮੇਰਾ ਫਰਜ਼ ਬਣਦਾ। ਕਈਆਂ ਨੂੰ ਲੱਗੇਗਾ ਮੈਂ ਸ਼ਾਇਦ ਪ੍ਰਸੰਗ ਤੋਂ ਬਾਹਰ ਚੱਲਾ ਜੇ। ਅੱਜ ਹਾਲਾਤ ਇਵੇਂ ਦੇ ਬਣੇ ਹੋਏ ਨੇ ਸਾਡੇ ਪੰਜਾਬ ਦੇ, ਨਾ ਮਰਨ ਨੂੰ ਜੀ ਕਰਦਾ ਨਾ ਜੀਉਣ ਨੂੰ ਜੀ ਕਰਦਾ। ਹਰ ਬੰਦੇ ਦੇ ਹੱਥ ਵਿੱਚ ਵੱਡਾ ਮੋਬਾਈਲ ਤੇ ਵਧੀਆ ਮੋਬਾਈਲ ਹੈ, ਤੇ ਜੋ ਜੋ ਅੱਜ ਸਾਡੇ ਬੱਚਿਆਂ ਦੇ ਸਾਹਮਣੇ ਗੰਦ ਪਰੋਸਿਆ ਜਾ ਰਿਹਾ, ਅਸੀਂ ਇਹਨਾਂ ਬੱਚਿਆਂ ਤੋਂ ਕੀ ਆਸ ਰੱਖਾਂਗੇ ਗਾਂਹ ਵੱਡਿਆਂ ਹੋਇਆਂ? ਹਾਲੇ ਤੇ ਪਰਸੋਂ ਦੀਆਂ ਬਾਤਾਂ, ਮੈਂ ਤੇ ਪਿਛਲੇ 1.5 ਸਾਲ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਮੇਰੀਏ ਭੈਣੇ, ਤੂੰ ਕਹਿੰਦੀ ਮੇਰੀ ਵੀਡੀਓ ਵਾਇਰਲ ਹੋਣੀ ਚਾਹੀਦੀ ਏ, ਪਰ ਤੇਰੀ ਵਾਇਰਲ ਹੋਈ ਵੀਡੀਓ ਤੇਰਾ ਭਰਾ ਵੀ ਵੇਖਦਾ, ਤੇਰਾ ਚਾਚਾ ਵੀ ਵੇਖਦਾ, ਤੇਰਾ ਪਿਓ ਵੀ ਵੇਖਦਾ, ਤੇਰੇ ਭਰਾ ਦਾ ਸਹੁਰਾ ਵੀ ਵੇਖਦਾ। ਤੇ ਜਦੋਂ ਤੇਰੀ ਵਾਇਰਲ ਹੋਈ ਵੀਡੀਓ ਤੇਰੇ ਭਰਾ ਦੇ ਸਹੁਰੇ ਦੇ ਮੋਬਾਈਲ ਤੇ ਜਾਵੇਗੀ ਤੇ ਉਹ ਕੀ ਕਹੇਗਾ ਕਿ ਇਹ ਸਾਡੇ ਕੁੜਮਾਂ ਦੀ ਧੀ ਹੈ। ਪਿਓ ਨੂੰ ਉਸ ਵੇਲੇ ਧਰਤੀ ਵੇਲ ਦਿੰਦੀ। ਪਰ ਹੁਣ ਜੇ ਅੱਜ ਆਪਾਂ ਗੱਲ ਕਰੀਏ ਭਾਈ Amritpal Singh Mehron ਦੀ, ਜ਼ਮਾਨਾ ਜਾਣਦਾ ਅੱਜ ਦੁਨੀਆ ਵਿੱਚ ਜਦੋਂ ਚੰਗਾ ਕਰੋਗੇ ਲੋਕੀ ਵਾਹ ਵਾਹ ਕਰਦੇ ਨੇ। ਜਿਹੜੇ ਲੋਕ 5 4 7 ਉਹਦੇ ਹੱਕ ਵਿੱਚ ਨੇ ਕੰਚਨ ਕੁਮਾਰੀ ਦੇ, ਕਿਉਂਕਿ ਇੱਕ ਤੁਹਾਨੂੰ ਹੋਰ ਦੱਸਾਂ, ਸਿੱਖਾਂ ਦੀ ਛਵੀ ਖਰਾਬ ਕਰਨ ਵਾਸਤੇ ਦੇਖੋ ਉਹਦਾ ਪੇਪਰਾਂ ਵਿੱਚ ਨਾਂ ਹੈ ਕੰਚਨ ਕੁਮਾਰੀ, ਧੀ ਉਹ ਭਾਵੇਂ ਹਿੰਦੂਆਂ ਦੀ ਹੋਵੇ ਭਾਵੇਂ ਕਿਸੇ ਦੀ ਹੋਵੇ, ਉਹਦਾ ਨਾਂ ਤੇ ਹੈ ਕੰਚਨ ਕੁਮਾਰੀ, ਪਰ ਉਹ kamal kaur ਦੇ ਨਾਂ ਦੇ ਨਾਲ ਕੌਰ ਨਾਂ ਨਾਲ ਲਾ ਕੇ ਸਿੱਖਾਂ ਦੀਆਂ ਧੀਆਂ ਦਾ ਅਕਸ ਖਰਾਬ ਕਰਨ ਦੀ ਬਾਤ ਪੈ ਰਹੀ ਹੈ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਇਹ ਕੁੜੀ ਸਿੱਖਾਂ ਦੀ ਹੈ। ਪਰ ਸਿੱਖਾਂ ਦੀਆਂ ਧੀਆਂ ਕਦੇ ਏਦਾਂ ਨਹੀਂ ਕਰਦੀਆਂ, ਸਿੱਖਾਂ ਦੀਆਂ ਧੀਆਂ ਕਦੇ ਐਵੇਂ ਨਹੀਂ ਕਰਦੀਆਂ। ਪਰ ਮਾਫ ਕਰਿਓ, ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਵੀਡੀਓ ਕਾਲ ਦੇ ਉੱਤੇ ਭਾਈ ਅੰਮ੍ਰਿਤਪਾਲ ਨੇ ਉਸ ਭੈਣ ਨੂੰ ਸਮਝਾਇਆ, ਉਹ ਸਿਰ ਦੇ ਉੱਤੇ ਪੱਲਾ ਲੈ ਕੇ, ਚੁੰਨੀ ਸਿਰ ਤੇ ਲੈ ਕੇ ਉਹਦੇ ਨਾਲ ਗੱਲ ਕਰ ਰਹੀ ਹੈ। ਉਹਨੇ ਇਹ ਵੀ ਕਿਹਾ ਕਿ ਮੇਰੀਏ ਭੈਣੇ, ਤੈਨੂੰ ਜੇ ਪੈਸੇ ਧੇਲੇ ਦੀ ਲੋੜ ਹੈ, ਤੁਹਾਡੇ ਘਰ 'ਚ ਕੋਈ ਬਿਮਾਰ ਠਮਾਰ ਹੈ, ਅਸੀਂ ਉਹ ਵੀ ਤੁਹਾਡਾ ਖਰਚਾ ਝੱਲ ਲਾਂਗੇ, ਪਰ ਪੰਜਾਬ ਦੇ ਵਿੱਚ ਇਵੇਂ ਨੰਗੇਜ ਵਿਖਾਲਣਾ ਸ਼ੋਭਾ ਨਹੀਂ ਦਿੰਦਾ। ਤੇ ਉਦਣ ਉਹ ਇਸ ਗੱਲ ਨੂੰ ਮੰਨੀ। ਤੇ ਜਿਹੜੇ 5-7 ਹੁਣ ਐਵੇਂ ਹੀ ਅੰਮ੍ਰਿਤਪਾਲ ਦੇ ਵਿਰੋਧੀ ਬਣੇ ਫਿਰਦੇ ਨੇ, ਉਹਨਾਂ ਨੂੰ ਨਹੀਂ ਦੀਂਹਦਾ ਕਿ ਪਹਿਲਾਂ ਉਹਨੇ ਸਮਝਾਇਆ ਸੀ, ਅੱਜ ਸਟੇਟਮੈਂਟਾਂ ਦਿੰਦੇ, ਕਹਿੰਦੇ ਜੀ ਔਰਤ ਮਾਰ ਦੇਣੀ ਕੋਈ ਬੱਬਰ ਸ਼ੇਰਾਂ ਦਾ ਕੰਮ ਹੈ। ਮਾਫ ਕਰਨਾ, ਤੇ ਨੰਗੇਜ ਵਿਖਾਲਣਾ ਵੀ ਔਰਤ ਦੇ ਹਿੱਸੇ ਵਿੱਚ ਨਹੀਂ ਆਇਆ। ਸ਼ਰਮ ਲੱਜਾ ਲਾਹੁਣੀ ਵੀ ਔਰਤ ਨੂੰ ਨਹੀਂ ਸ਼ੋਭਾ ਦਿੰਦੀ। ਜੇ ਇਦਾਂ ਦੀ ਗੱਲ ਕਰੋਗੇ, ਸਾਡੇ ਦੁੱਧ ਚੁੰਘਦੇ ਬੱਚੇ, ਛੇਵੀਂ ਛੇਵੀਂ ਚ ਪੜ੍ਹਦੀਆਂ ਸਾਡੀਆਂ ਧੀਆਂ, ਅੱਠਵੀਂ ਅੱਠਵੀਂ ਚ ਪੜ੍ਹਦੇ ਸਾਡੇ ਜਵਾਕ, ਉਹਨਾਂ ਦੇ ਉੱਤੇ ਕੀ ਅਸਰ ਪੈਂਦਾ? ਸਿੰਘਾਂ ਪਹਿਲਾਂ ਸਮਝਾਇਆ ਸੀ, ਤੇ ਜਦੋਂ ਅਗਲਾ ਫਿਰ ਨਾ ਸਮਝੇ, ਤਾਂ ਜਿਹੜੇ ਪੰਜ ਚਾਰ ਕੁ ਅੰਮ੍ਰਿਤਪਾਲ ਦਾ ਵਿਰੋਧ ਕਰੀ ਜਾਂਦੇ, ਪਤਾ ਕੀ ਕਹਿੰਦੇ? ਕਹਿੰਦੇ 4 ਲੱਖ ਫੋਲੋਅਰ।
ਸਾਰੇ ਹੀ ਸਵਾਦ ਵਾਲੀ ਹੈ। 4 ਲੱਖ ਦੇ ਵਿੱਚੋਂ ਇੱਕ ਨਹੀਂ ਆਇਆ ਸੰਸਕਾਰ ਤੇ। ਆਇਆ ਕੋਈ? ਮੈਂ ਤਾਂ ਇਹ ਕਹਿਣਾ ਹੁੰਦਾ, ਜਦੋਂ ਕਰੋਨਾ ਵਾਲੀ ਬਿਮਾਰੀ ਵਿੱਚ ਲੋਕ ਮਰਦੇ ਵੇਖੇ ਤਾਂ ਦੂਰੋਂ ਹੀ ਬਰੋਜਾ ਸੁੱਟ ਕੇ ਲੱਕੜਾਂ ਤੇ ਅੱਗ ਲਾਉਂਦੇ ਵੇਖੇ, ਉਦਣ ਇਹ ਅਰਦਾਸਾਂ ਕਰਦੇ ਸੀ, ਪਰਮਾਤਮਾ ਮਰਨਾ ਸਫਲਾ ਕਰੀ, ਐਦਾਂ ਦੀ ਮੌਤ ਨਾ ਮਰੀਏ ਕਿ ਕੋਈ ਫੂਕਣ ਵਾਲਾ ਵੀ ਨਾ ਹੋਵੇ ਨੇੜੇ, ਐਦਾਂ ਦੀ ਮੌਤ ਮਰੀਏ ਚਾਰ ਬੰਦੇ ਇਕੱਠੇ ਹੋ ਕੇ ਚੱਲਣ ਨਾਲ। ਅਸਲ ਕਮਾਈ ਜ਼ਿੰਦਗੀ ਦੀ ਇਹ ਹੈ। ਫੋਲੋਅਰਾਂ ਨੂੰ ਕੀ ਕਰਨਾ? ਇੱਕ ਨਹੀਂ ਖੜਿਆ ਉੱਥੇ ਆ ਕੇ। ਤਾਂ ਨਾਲ ਦੀ ਨਾਲ ਸਟੇਟਮੈਂਟ ਪਤਾ ਕੀ ਦਿੰਦੇ? ਕਹਿੰਦੇ Amritpal ਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ। ਮੈਂ ਕਿਹਾ ਵੀ Amritpal ਨੂੰ ਤਾਂ ਦਿਹਾੜੀ ਨਾ ਲੈ ਕੇ ਜਾਵੇ ਤੇ ਤੁਹਾਨੂੰ ਕਿਹੜਾ ਮੋਦੀ ਨੇ ਆਪਣੇ ਬਾਡੀਗਾਰਡ ਰੱਖਿਆ ਹੋਇਆ ਤੇ ਵੱਡੀਆਂ ਪੋਸਟਾਂ ਤੇ ਤੁਸੀਂ ਨੌਕਰੀਆਂ ਕਰਦੇ ਜੇ? ਤੁਸੀਂ ਵੀ ਤਾਂ ਇਹੀ TRP ਜਾਂ ਫੋਲੋਅਰ ਹੀ ਭਾਲਦੇ ਜੇ, ਸਿਆਸਤਾਂ ਕਰਦੇ ਹੋ ਤੁਸੀਂ ਇਹਨਾਂ ਗੱਲਾਂ ਦੇ ਉੱਤੇ। ਪੰਜਾਬ ਦੇ ਵਿੱਚ, ਕਿਉਂਕਿ ਜੇ ਗੱਲ ਪੰਜਾਬ ਦੀ ਕਰੀਏ ਨਾ ਜੀ, ਤੇ ਪੰਜਾਬ ਦੇ ਵਿੱਚ ਸਿੱਖ ਆਪਣੀ ਪਹਿਚਾਣ ਰੱਖਦਾ, ਸਿੱਖ ਇਸ ਗੱਲ ਦਾ ਦਾਅਵਾ ਕਰਦਾ, ਨਾ ਮਾੜਾ ਕੀਤਾ ਤੇ ਨਾ ਮਾੜਾ ਕਰਾਂਗੇ ਤੇ ਨਾ ਮਾੜਾ ਸਹਿਣ ਕੀਤਾ ਜਾਊਗਾ। ਅਸੀਂ ਆਪਣੇ ਬੱਚਿਆਂ ਨੂੰ ਦੋ ਵਕਤ ਗੁਰਬਾਣੀ ਦੇ ਲੜ ਲਾਉਣ ਵਾਲੇ ਆ। ਮਾਫ ਕਰਨਾ, ਅੱਜ ਤਿੰਨ ਚਾਰ ਕੁ ਬੰਦੇ Amritpal ਦੇ ਵਿਰੋਧੀ ਨੇ, ਬਾਕੀ ਕਿਤੇ ਵੇਖੋ ਹਰ ਬੰਦਾ ਇਹ ਗੱਲ ਕਹਿੰਦਾ। ਇੱਕ ਹਿੰਦੂ ਧਰਮ ਦੇ ਵਿੱਚੋਂ ਉੱਘਾ ਆਗੂ, ਸ਼ਾਇਦ ਗੱਗੀ ਪੰਡਤ ਉਹਦਾ ਨਾਂ ਹੈ, ਉਹ ਹਿੰਦੂ ਧਰਮ ਦੇ ਵਿੱਚੋਂ ਹੈ, ਉੱਘਾ ਆਗੂ ਹੈ। ਉਹਨੇ ਇਹ ਸਟੇਟਮੈਂਟ ਦਿੱਤੀ ਕਿ ਜੋ Amritpal Mehron ਨੇ ਕੀਤਾ ਉਹ ਸਹੀ ਕੀਤਾ, ਕਿਉਂਕਿ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਹੈ। ਹਰ ਵੇਲੇ ਮਾਂ-ਬਾਪ ਇਹ ਗੱਲ ਨਹੀਂ ਵੇਖਦੇ ਕਿ ਬੱਚਾ ਮੇਰਾ ਕੀ ਵੇਖਦਾ ਕੀ ਨਹੀਂ ਵੇਖਦਾ। ਅਸੀਂ ਬਹੁਤਾ ਡਿੱਗੇ ਹੀ ਇਸ ਕਰਕੇ ਆ। ਜਿੰਨਾ ਨੁਕਸਾਨ ਸਾਡਾ ਇਹਨਾਂ ਸਕਰੀਨਾਂ ਨੇ ਕੀਤਾ, ਹੋਰ ਕਿਸੇ ਚੀਜ਼ ਨੇ ਨਹੀਂ ਕੀਤਾ। ਤੇ ਮੈਂ ਭੈਣਾਂ ਨੂੰ ਬੇਨਤੀ ਕਰਦਾ ਹੁੰਦਾ, ਮੇਰੀਓ ਭੈਣੋ, ਜਦੋਂ ਤੁਸੀਂ ਇਦਾਂ ਦੀਆਂ ਵੀਡੀਓ ਆਉਂਦੀਆਂ ਤੇ ਲੋਕੀ ਮਰਨ ਤੋਂ ਬਾਅਦ ਵੀ ਗਾਲਾਂ ਕੱਢਦੇ ਨੇ, ਤੇ ਜੇ ਕਿਤੇ ਉਹੀ ਭੈਣ ਸੱਚੇ ਪਾਤਸ਼ਾਹ ਦੀ ਤਾਬਿਆ ਵਿੱਚ ਬਹਿ ਕੇ ਨਿਤਨੇਮ ਕਰੇ ਤੇ ਵੀਡੀਓ ਬਣਾ ਕੇ ਵਾਇਰਲ ਕਰੇ, ਲੋਕੀ ਕਹਿਣਗੇ ਓਏ ਧਰਮੀ ਮਾਂ-ਬਾਪ ਦੀ ਬੱਚੀ ਧਰਮ ਕਮਾ ਰਹੀ ਹੈ, ਇਸ ਘਰ ਵਿੱਚ ਵਡਿਆਈ ਮਿਲਦੀ ਹੈ। ਪਰ ਅੱਜ ਮਾਹੌਲ ਪੰਜਾਬ ਦਾ ਐਸਾ ਬਣ ਗਿਆ, ਜੋ ਅਸੀਂ ਬੱਚਿਆਂ ਅੱਗੇ ਪਰੋਸਾਂਗੇ ਬੱਚੇ ਉਧਰਲੇ ਪਾਸੇ ਨੂੰ ਤੁਰੇ ਜਾ ਰਹੇ ਨੇ। ਸਿਆਣਪ ਦੀ ਬਾਤ ਇਹ ਕਿ ਸਾਹਮਣੇ ਫੋਟੋ ਵੇਖ ਕੇ ਜੋਰਾਵਰ ਕਹਿੰਦਾ ਮੇਰੇ ਦਾਦੇ ਦੀ ਫੋਟੋ ਹੈ, ਕੌਣ ਜਾਣਦਾ। ਹੱਲੇ ਗੱਲਾਂ ਬਾਤਾਂ ਹੋ ਰਹੀਆਂ ਸੀ, ਹਰਜੀਤ ਸਿੰਘ ਅੰਦਰ ਆ ਗਿਆ, ਕਹਿੰਦੀ ਸਰਦਾਰਾ ਤੇਰੇ ਪੁੱਤ ਦੀ ਉਮਰ ਹੈ 7 ਸਾਲ ਤੇ ਇਹ ਗੱਲ ਕਹਿ ਰਿਹਾ ਕਿ ਜ਼ਮਾਨਾ ਜਾਣੇ ਲੋਕ ਜਾਣਨ, ਮਰਨ ਤੋਂ ਬਾਅਦ ਵੀ ਗੱਲਾਂ ਹੋਣ, ਮੈਨੂੰ ਕੀ ਕਰਨਾ ਪਵੇਗਾ। ਸਰਦਾਰ ਹਰਜੀਤ ਸਿੰਘ ਉਹਦੇ ਵਾਪਸ ਮੁੜ ਗਿਆ। ਉਹਨੇ ਇੱਕ ਬਹੁਤ ਸੁੰਦਰ ਘੋੜਾ, ਇੱਕ ਸ੍ਰੀ ਸਾਹਿਬ ਤੇ ਇੱਕ ਚੰਗਾ ਉਸਤਾਦ ਘਰੇ ਲੈ ਕੇ ਵੜਿਆ। 7 ਸਾਲ ਦੀ ਉਮਰ ਵਿੱਚ ਤਲਵਾਰ ਦੇ ਮੁੱਠੇ ਨੂੰ ਹੱਥ ਪਵਾਤਾ ਆਪਣੇ ਪੁੱਤ ਦਾ। ਘੋੜ ਸਵਾਰੀ, ਸ਼ਸਤਰਬਾਜ਼ੀ, ਨੇਜੇਬਾਜ਼ੀ, ਤੀਰੰਦਾਜ਼ੀ, ਸਭ ਤੋਂ ਗੁਰੀਲੇ ਜੰਗ ਲੜਨ ਵਾਲਾ ਪਹਾੜਾਂ ਦੇ ਵਿੱਚ ਬਣ ਗਿਆ ਇਹ ਜੋਰਾਵਰ ਸਿੰਘ। 17 ਸਾਲ ਦੀ ਉਮਰ ਹੋਈ। ਇੱਕ ਗੱਲ ਹੋਰ ਭੈਣੋ, ਲੇਹ ਲਦਾਖ ਦੀਆਂ ਔਰਤਾਂ ਜਿਨ੍ਹਾਂ ਦੇ ਖਾਸ ਕਰਕੇ ਬੱਚਾ ਬੱਚੀ ਹੋਣ ਵਾਲਾ ਹੁੰਦਾ, ਉਸ ਏਰੀਏ ਦੀਆਂ ਔਰਤਾਂ ਮਰੇ ਹੋਏ ਸ਼ੇਰ ਦੇ ਮਾਸ ਦਾ ਲੋਥੜਾ ਲੈ ਕੇ ਘਰ ਨੂੰ ਆਉਂਦੀਆਂ ਸੀ ਔਰ ਆਪਣੇ ਡੌਲੇ ਦੇ ਨਾਲ ਜਾਂ ਆਪਣੇ ਗਲ ਦੇ ਵਿੱਚ ਕੱਪੜੇ 'ਚ ਵਲੇਟ ਕੇ ਉਹ ਮਾਸ ਵਾਲਾ ਲੋਥੜਾ ਬੰਨ੍ਹਦੀਆਂ ਸੀ ਡੌਲੇ ਨਾਲ ਜਾਂ ਆਪਣੇ ਗਲ ਵਿੱਚ। ਉਹਨਾਂ ਦਾ ਇਹ ਵਿਸ਼ਵਾਸ ਸੀ ਕਿ ਇਹਦੇ ਵਿੱਚੋਂ ਇੱਕ ਐਨਰਜੀ ਮਿਲਦੀ ਹੈ, ਇੱਕ ਪੋਜ਼ਿਟਿਵ ਮਿਲਦੀ ਹੈ ਕਿ ਮੇਰੀ ਕੁੱਖ ਤੋਂ ਪੈਦਾ ਹੋਣ ਵਾਲਾ ਬੱਚਾ ਸ਼ੇਰ ਵਰਗਾ ਬਲਵਾਨ ਹੋਵੇਗਾ। ਪਰ ਜਿੱਦਣ 17 ਸਾਲਾਂ ਦਾ ਹੋਇਆ ਨਾ ਜੋਰਾਵਰ ਸਿੰਘ, ਇਹਨੇ ਕੀਤਾ ਸ਼ੇਰ ਦਾ ਸ਼ਿਕਾਰ। ਜਿੱਦਣ ਇਹਨੇ ਸ਼ੇਰ ਦਾ ਸ਼ਿਕਾਰ ਕੀਤਾ ਤੇ ਲਦਾਖ ਦੇ ਲੋਕ ਇਹਨੂੰ ਕਹਿਣ ਲੱਗ ਪਏ ਬੱਬਰ ਸ਼ੇਰ। ਜਿਹਨੇ ਸ਼ੇਰ ਮਾਰ ਲਿਆ ਉਹ ਬਣ ਗਿਆ ਬੱਬਰ ਸ਼ੇਰ। ਇਹਨੂੰ ਕਹਿਣ ਲੱਗ ਪਏ ਬੱਬਰ ਸ਼ੇਰ। ਉਮਰ 21 ਸਾਲ ਦੀ ਹੋ ਗਈ। ਜਦੋਂ 21 ਸਾਲਾਂ ਦਾ ਹੋਇਆ ਤੇ ਬੈਠੇ ਬੈਠੇ ਦੇ ਮਨ 'ਚ ਇੱਕ ਦਿਨ ਖਿਆਲ ਆ ਗਿਆ। ਇਹ ਖਿਆਲ ਕਦੇ ਆਪਣੇ ਮਨ ਵਿੱਚ ਨਹੀਂ ਆਉਂਦੇ। ਉਹ ਖਿਆਲ ਕੀ ਆਇਆ? ਕਹਿੰਦਾ ਮਨਾ 21 ਸਾਲ ਦੀ ਉਮਰ ਹੋ ਗਈ ਹੈ ਤੇ ਕੀਤਾ ਹਾਲੇ ਤੱਕ ਕੌਮ ਵਾਸਤੇ ਕੁਝ ਵੀ ਨਹੀਂ। ਮਾਂ ਨੂੰ ਇਹ ਗੱਲ ਕਹੀ ਸੀ ਕਿ ਮਾਂ, ਜ਼ਮਾਨਾ ਜਾਣੇ, ਲੋਕ ਮਰਨ ਤੋਂ ਬਾਅਦ ਵੀ ਮੇਰੀਆਂ ਗੱਲਾਂ ਕਰਨ, ਮੈਨੂੰ ਕੀ ਕਰਨਾ ਪਵੇਗਾ? ਤੇ ਅੱਜ ਤੱਕ ਤੇ ਰੋਟੀਆਂ ਖਾਧੀਆਂ, ਅੱਜ ਤੱਕ ਤੇ ਕੀਤਾ ਕੁਝ ਨਹੀਂ, ਕੁਝ ਕਰਕੇ ਜਾਈਏ, ਪਤਾ ਨਹੀਂ ਅਗਲੇ ਭਲਕ ਦਾ ਕਿੱਦਾਂ ਦਾ ਹੋਵੇ, ਕਿੱਦਾਂ ਦਾ ਨਾ ਹੋਵੇ। ਇਹਨੇ ਆਪਣਾ ਘੋੜਾ ਤਿਆਰ ਕੀਤਾ, ਆਪਣੇ ਨਾਨਕੇ ਪਿੰਡ ਪਹੁੰਚ ਗਿਆ। ਇਹਦਾ ਨਾਨਕਾ ਪਿੰਡ ਹੈ ਗੋਪੀਪੁਰ, ਇਹ ਵੀ ਪਹਾੜੀਆਂ ਦੇ ਵਿੱਚ ਵਸਿਆ ਹੋਇਆ ਪਿੰਡ ਹੈ। ਗੋਪੀਪੁਰ ਪਿੰਡ ਪਹੁੰਚਿਆ। ਇਹਨਾਂ ਦੇ ਨਾਲ ਦਾ ਘਰ ਜਿਹੜਾ ਗੁਆਂਢ ਵਾਲਾ ਘਰ, ਉੱਥੇ ਇਹਦਾ ਇੱਕ ਹਮ ਉਮਰ ਮਿੱਤਰ ਰਹਿੰਦਾ ਜਿਹਦਾ ਨਾਮ ਹੈ ਠਾਕੁਰ ਧਰਮ ਸਿੰਘ। ਆਪਣੇ ਹਮ ਉਮਰ ਮਿੱਤਰ ਠਾਕੁਰ ਧਰਮ ਸਿੰਘ ਨੂੰ ਮਿਲਦਾ ਹੈ, ਕਿਉਂਕਿ ਸਾਡਾ ਇਤਿਹਾਸ ਜੋੜੀਆਂ ਵਿੱਚ ਬਣਦਾ ਜੀ। ਜਦੋਂ ਵੀ ਕਿਤੇ ਵੇਖੋਗੇ ਇਤਿਹਾਸ ਸਾਡਾ ਜੋੜੀਆਂ ਨੇ ਸਿਰਜਿਆ।